ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਸਾਹਮਣੇ ਸਕਰੀਨ ਤੇ ਆਪਾਂ ਝੋਟੀ ਦੇਖਦੇ ਪਏ ਆ, ਇਹ ਵਿਕਰੀ ਵਾਲੀ ਸੇਲ ਆ। ਆ ਤਿੰਨ ਕੁ ਨਗ ਵੀਰ ਦੇ ਹੋਰ ਘਰੇ ਰੱਖੇ ਹੋਏ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਜਗਸੀਰ ਸਿੰਘ ਆ ਜੀ।
ਨਾਮ ਜਗਸੀਰ ਸਿੰਘ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਭੋਤਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਮੇਨ ਹਾਈਵੇ ਦੇ ਨਜ਼ਦੀਕ ਹੀ ਘਰ ਹੈਗਾ ਜਮਾ ਆਪਣਾ ਨਾ। ਤੇ ਮੋਬਾਈਲ ਨੰਬਰ ਆਪਣਾ ਜੀ?
99684 01295।
99684
01295।
012 95।
95।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆਪਣੀ ਘਰ ਦੀ ਜੰਪਲ ਆ ਕਿ ਪਿਛਲੀ ਵਾਰ ਲਿਆਂਦੀ ਵੀ ਆਪਣੀ?
ਘਰ ਦੀ ਹੈ ਜੀ।
ਠੀਕ ਹੈ, ਪਹਿਲਾ ਤੇ ਦੂਜਾ, ਹੁਣ ਤੀਜਾ ਸੂੰਦੀ ਆ।
ਤੀਜਾ ਸੂਆ ਜੀ। ਹਾਂਜੀ।
ਦੋ ਸੂਏ ਦੁੱਧ ਆਪਾਂ ਘਰ ਚੋੜਿਆ ਇਹਦਾ।
ਹਾਂਜੀ।
ਵਧੀਆ ਬੱਚੇ ਵਗੈਰਾ ਪਾਉਂਦੀ ਆ।
ਹਾਂਜੀ।
ਠੀਕ ਹੈ, ਤੇ ਅੱਜ ਦਿਨ ਕਿਆ ਰਹਿ ਗਏ ਸੂਣ ਦੇ ਇਹਦੇ?
ਹਾਂਜੀ, 5 ਦਿਨ ਰਹਿ ਗਏ ਜੀ।
5 ਕੁ ਦਿਨ ਬਾਕੀ। ਪਿਛਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
15 ਲੀਟਰ ਤੋਂ ਬਾਹਰ ਸੀ।
ਠੀਕ ਹੈ, ਮੰਨ ਕੇ ਚੱਲੇ ਵੀ 16 ਲੀਟਰ 15 ਕਿਲੋ ਵਾਲੀ ਝੋਟੀ ਦੂਜੇ ਸੂਏ ਸੀਗੀ ਇਹ ਜਮਾਂ।
ਹਾਂਜੀ।
ਠੀਕ ਹੈ, ਅੱਜ ਦਿਨ ਲਗਭਗ 5-4 ਹੀ ਕੱਢਦੀ ਆ ਹਜੇ।
ਹਾਂਜੀ।
ਤੇ ਸਾਹਣ ਪਤਾ ਕਿਹੜੇ ਤੇ ਕ੍ਰੋਸ ਆ?
ਨਹੀਂ, ਸਾਹਮਣਾ ਨਹੀਂ।
ਠੀਕ ਹੈ, ਬਸ ਉਹ ਕਹਿ ਕੇ ਮੰਨ ਲਾ ਸੀਮਨ ਰਖਾ ਲਿਆ।
ਹਾਂਜੀ।
ਠੀਕ ਹੈ, ਤੇ ਚੋਣ ਚਵਾ ਧਾਰ ਧੂਰ ਦੀ?
ਵਧੀਆ ਠੀਕ ਹੈ ਜੀ, ਠੰਡੀ ਠੀਕ ਆ।
ਠੀਕ ਹੈ, ਵਧੀਆ ਨਰਮ ਚਵਾਈ ਦੀ ਆ। ਤੇ ਰੇਟ ਆਪਾਂ ਇਹਦਾ ਕੀ ਰੱਖਿਆ?
1.5 ਲੱਖ ਆ ਜੀ।
ਮਾਨਦਾਨ ਹੋ ਜਾਊਗਾ ਮੌਕੇ ਤੇ?
ਹਾਂ, ਮਾਨਤਾ ਨਾਲ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪੂਰੇ ਕੱਦ ਬੈੱਡ ਵਾਲੀ ਚੰਗੀ ਰਾਜੀ ਸਾਂਭੀ ਪਲੀ ਵੀ, ਜਿਹਨੂੰ ਪੰਜਾਬੀ ਚ ਕਹਾਵਤ ਆਪਾਂ ਕਹਿੰਦੇ ਮੰਜਾ ਡਹਿੰਦਾ, ਉਸ ਟਾਈਪ ਦੀ ਝੋਟੀ ਆ। ਤੇ ਥਣ ਲੇਵਾ ਦੇਖੋ, ਪੂਰੇ ਸਾਫ ਸੁਥਰੇ ਲੇਵੇ ਦੀ, ਕਿਸੇ ਪਾਸੇ ਊਚ ਨੀਚ ਨਹੀਂ, ਨੰਗਾ ਲੇਵਾ, ਅੱਗੇ ਪਿੱਛੇ ਦਾ ਹਵਾਨਾ। ਦਿਨ 5-4 ਕੱਢਦੀ ਆ ਤੇ ਥਣ ਬਿਲਕੁਲ ਮੁੱਠੀ ਵਾਲੇ ਸਾਈਜ਼ ਦਾ, ਕੋਈ ਇਹ ਨਹੀਂ ਗੱਲ ਵੀ ਥਣ ਗਿੱਠ ਦਾ ਹੋਵੇ ਜਾਂ ਚਿਚੜੀ ਵਰਗਾ ਥਣ ਹੋਵੇ। ਪੂਰੇ ਭਾਰੇ ਹਵਾਨੇ ਦੀ, ਹਜੇ 5-4 ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ ਤੇ ਕੱਲਾ ਕੱਲਾ ਥਣ ਨਿਖਣਵਾ, ਕੋਈ ਇਹ ਨਹੀਂ ਗੱਲ ਕਿਸੇ ਪਾਸੋਂ ਥਣ ਜੋੜਦੀ ਆ। ਲਗਭਗ ਮੂਹਰਲੇ ਥਣਾਂ ਦੇ ਵਿੱਚ ਗਿੱਠ ਤੋਂ ਸਵਾ ਗਿੱਠ ਦੀ ਵਿੱਥੀ ਤੇ ਮਗਰਲੇ ਥਣਾਂ ਦੇ ਵਿੱਚ 6 ਤੋਂ 7-7 ਉਂਗਲਾਂ ਦੀ ਵਿੱਥੀ। ਸੋ ਲੇਵਾ ਵਗੈਰਾ ਆਪਾਂ ਨੇੜ ਤੋਂ ਦਿਖਾ ਦਿੰਦੇ ਆ, ਸੋਹਣਾ ਸਾਫ ਸੁਥਰਾ ਲੇਵਾ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ,
ਠੰਡੀ ਸੀਲ ਆ ਬਾਈ, ਐਂ ਤਾਂ ਕੋਈ ਗੱਲ ਨਹੀਂ।
ਮਤਲਬ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਠੰਡੀ ਸੀਲ ਆ।
ਸੋ ਪੂਰੀ ਸੀਲ ਠੰਡੀ, 1.5 ਲੱਖ ਰੁਪਈਆ ਇਹਦਾ ਹੈਗਾ ਮੁੱਲ, ਬਾਕੀ ਗੁੰਜਾਇਸ਼ ਵਗੈਰਾ ਮੌਕੇ ਤੇ ਹੋ ਜੂਗੀ। ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ ਤੇ ਬਾਕੀ ਚਾਰੂ ਵਗੈਰਾ ਵੀ ਪੂਰੀ ਫੁੱਲ ਆ ਤੇ ਰੰਗ ਬਿਲਕੁਲ ਕਾਲਾ ਜਾਮਣ ਵਰਗਾ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲੇ ਦਾ ਇਹ ਪਿੰਡ ਆ। 1.5 ਲੱਖ ਰੁਪਈਆ ਕੀਮਤ ਆ। ਤੇ ਵੀਰੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
99684 01295।
99684 012।
01295।
ਐਤਕੀ ਮਨ ਕਹਿੰਦਾ ਫਿਰ ਆਪਣਾ ਵੀ ਟੱਪੂ 15 ਤੋਂ ਪਾਰ?
ਹਾਂਜੀ, 16 ਦਊਗੀ।
16 ਕਿਲੋ।
ਹਾਂਜੀ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਪਿਆ ਜਾਂਦੀ ਹੈ ਇਹ?
7 ਮਹੀਨੇ ਦਿੰਦੀ ਆ।
ਠੀਕ ਹੈ, 3 ਕੁ ਮਹੀਨੇ ਮੰਨ ਲਾ ਦੁੱਧ ਦਾ ਕਟਾ ਪਾਉਣ ਦਿੰਦੀ ਹੈ ਘਰੇ।
ਹਾਂ ਹਾਂ, 3 ਮਹੀਨੇ।
ਤੇ ਚੋਣ ਚਵਾ ਦੀ ਬਿਲਕੁਲ ਨਰਮ ਆ, ਬਾਕੀ ਥਣ ਦੱਸਦਾ ਪਿਆ ਹਨਾ।
ਹਾਂ, ਨਰਮ। ਹਾਂਜੀ।
ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।